ਅਕਾਲੀ ਆਗੂ Sarabjit Jhinjer ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ। ਉਹਨਾਂ ਦੀ ਇੱਕ ਵੀਡੀਓ ਸਾਹਮਣੇ ਹੈ, ਜਿਸ ਦੇ ਵਿੱਚ Ravneet Bittu ਦੇ ਖਿਲਾਫ ਬੋਲਦੇ ਹੋਏ ਨਜ਼ਰ ਆਏ ਨੇ। ਤਾਂ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਬੋਲਦੇ ਆ, ਜਿੱਥੇ ਉਹਨਾਂ ਨੇ Ravneet Bittu ਤੇ ਤੰਜ ਕਸੇ ਨੇ, ਉੱਥੇ Ravneet Bittu ਦੇ ਦਾਦੇ ਬੇਅੰਤ ਸਿੰਘ ਬਾਰੇ ਵੀ ਤਿੱਖੀ ਟਿੱਪਣੀ ਕੀਤੀ ਗਈ ਹੈ। ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ, ਆਓ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ।
ਜਿੰਨਾ ਨੁਕਸਾਨ ਤੇਰੇ ਦਾਦੇ ਨੇ, ਜਿਹਨੂੰ ਸਿੱਖ ਕੌਮ ਬੇਅੰਤਾ ਬੁੱਚੜ ਕਹਿੰਦੀ ਆ, ਇੰਨਾ ਕਿਸੇ ਨੇ ਨਹੀਂ ਕੀਤਾ ਹੋਣਾ, ਤਾਂ ਹੀ ਤੈਨੂੰ ਤਕਲੀਫ ਹੁੰਦੀ ਆ। ਜਦੋਂ ਤੇਰਾ ਦਾਦਾ ਮੁੱਖ ਮੰਤਰੀ ਸੀ, ਜਦੋਂ ਨੌਜਵਾਨ ਜਾਂਦੇ ਸੀ ਨਾ, ਇਹ ਸਿਰਾਂ ਤੇ ਦਸਤਾਰਾਂ ਸਜਾਈਆਂ ਹੁੰਦੀਆਂ ਸੀ, ਦਾੜ੍ਹੇ ਰੱਖੇ ਹੁੰਦੇ ਸੀ, ਝੂਠੇ ਮੁਕਾਬਲੇ ਤੇਰਾ ਦਾਦਾ ਹੀ ਕਰਾਉਂਦਾ ਸੀ। ਇੰਦਰਾ ਗਾਂਧੀ ਨੇ ਪਹਿਲਾਂ ਗੁਰੂ ਧਾਮਾਂ ਤੇ ਹਮਲਾ ਕੀਤਾ, ਉਹੀ ਅੱਗੇ ਤਰਜ਼ ਤੇ ਤੇਰੇ ਦਾਦੇ ਨੇ ਸਿੱਖ ਕੌਮ ਦਾ ਵੈਰੀ ਬਣਿਆ, ਤੇ ਤਾਂ ਹੀ ਤੈਨੂੰ ਤਕਲੀਫ ਹੁੰਦੀ ਆ। ਇਹ ਦਸਤਾਰਾਂ ਨੂੰ, ਇਹ ਦਾੜ੍ਹਿਆਂ ਦਾ ਵੈਰੀ ਸੀ ਤੇਰਾ ਦਾਦਾ ਜਦੋਂ ਮੁੱਖ ਮੰਤਰੀ ਸੀ। ਕੇਪੀਐਸ ਗਿੱਲ ਦੇ ਨਾਲ ਰਲ ਕੇ ਝੂਠੇ ਮੁਕਾਬਲੇ ਕੀਤੇ ਉਹਨੇ, ਨੌਜਵਾਨਾਂ ਨੂੰ ਮਾਰਿਆ, ਬੇਗੁਨਾਹ ਨੌਜਵਾਨਾਂ ਨੂੰ ਮਾਰਿਆ, ਇੱਕ ਪੀੜ੍ਹੀ ਮਾਰ ਦਿੱਤੀ ਤੇਰੇ ਦਾਦੇ ਨੇ। ਬੇਅੰਤਾ ਬੁੱਚੜ ਤਾਂ ਹੀ ਕਹਿੰਦੀ ਆ ਸਿੱਖ ਕੌਮ ਤੇਰੇ ਦਾਦੇ ਨੂੰ। ਤੇ ਤੈਨੂੰ ਤਕਲੀਫ ਕਿਉਂ ਹੁੰਦੀ ਆ? ਕਿਉਂਕਿ ਜਦੋਂ ਸਿੱਖ ਕੌਮ ਦਾ ਉਹ ਕਤਲੇਆਮ ਕਰ ਰਿਹਾ ਸੀ ਤਾਂ ਉਹਨੂੰ ਸਿੰਘਾਂ ਨੇ ਸੋਧਾ ਲਾਇਆ ਤੇਰੇ ਦਾਦੇ ਨੂੰ, ਜਿਨ੍ਹਾਂ ਨੂੰ ਅਸੀਂ ਅੱਜ ਬੰਦੀ ਸਿੰਘ ਕਹਿੰਦੇ ਆ। ਭਾਈ ਬਲਵੰਤ ਸਿੰਘ ਰਾਜੋਆਣਾ ਜੀ, ਜਗਤਾਰ ਸਿੰਘ ਹਵਾਰਾ ਜੀ, ਹੋਰ ਅਨੇਕਾਂ ਬੰਦੀ ਸਿੰਘ ਜਿਹੜੀਆਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਤੇ ਜਦੋਂ ਉਹਨਾਂ ਨੂੰ ਛੱਡਣ ਦੀ ਗੱਲ ਆਉਂਦੀ ਆ ਤਾਂ ਤੇਰੇ ਤਕਲੀਫ ਹੁੰਦੀ ਆ। ਤਾਂ ਹੀ ਤੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਸ਼੍ਰੋਮਣੀ ਕਮੇਟੀ ਤੇ ਸਿੱਖ ਕੌਮ ਦੇ ਖਿਲਾਫ ਬੋਲ ਰਿਹਾ। ਤੂੰ ਕਹਿੰਦਾ ਡਰ ਗਏ, ਕਿਸੇ ਤੋਂ ਨਹੀਂ ਡਰੇ ਅਸੀਂ। ਡਰਾ ਸਾਨੂੰ ਇੰਦਰਾ ਨਹੀਂ ਸਕੀ, ਡਰਾ ਸਾਨੂੰ ਤੇਰਾ ਦਾਦਾ ਨਹੀਂ ਸਕਿਆ ਬੇਅੰਤਾ ਬੁੱਚੜ, ਤੇ ਤੂੰ ਕਿਹੜੀ ਚੀਜ਼ ਦੀ ਬਾਗ ਦੀ ਮੂਲੀ ਓਏ? ਕਿਸੇ ਤੋਂ ਨਹੀਂ ਸੀ ਡਰਦੇ। ਖਾਲਸਾ ਝੰਡੇ ਦੇ ਹੇਠ ਸਿੱਖ ਕੌਮ ਸਿੱਖ ਕੌਮੀਅਤ ਦੇ ਮੁੱਦਿਆਂ ਲਈ ਇਕਜੁੱਟ ਹੈ, ਇਕਜੁੱਟ ਹੋ ਕੇ ਲੜੂਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੂਹਰੇ ਹੋ ਕੇ ਲੜਾਈ ਲੜ ਰਹੀ ਹੈ। ਪੂਰੀਆਂ ਸਿੱਖ ਸੰਸਥਾਵਾਂ, ਸਿੱਖ ਕੌਮ ਇਕਮੁੱਠ ਹੋ ਕੇ ਲੜਾਈ ਲੜ ਰਹੀ ਹੈ ਤੇ ਲੜਨੀ ਵੀ ਚਾਹੀਦੀ ਆ। ਮੇਰੀ ਬੇਨਤੀ ਹੈ ਨੌਜਵਾਨਾਂ ਨੂੰ, ਠੋਕਿਆ ਕਰੋ, ਇਹ ਲੋਕ ਗੁਲਾਮਾਂ ਨੂੰ ਪੈਂਦੇ ਨੇ। ਇਹ ਉਹਨਾਂ ਦੇ ਵਾਰਸ ਨੇ ਜਿਨ੍ਹਾਂ ਨੇ ਇੱਕ ਪੀੜ੍ਹੀ ਮਾਰ ਦਿੱਤੀ ਆਪਣੇ ਨੌਜਵਾਨਾਂ ਦੀ। ਇਹ ਦਸਤਾਰਾਂ ਦਾੜ੍ਹੀਆਂ ਦੇ ਵੈਰੀ ਨੇ ਇਹ ਬੇਅੰਤ ਦਾ ਬੁੱਚੜ ਦਾ ਪਰਿਵਾਰ। ਤੇਰੀ ਇੱਟ ਦਾ ਜਵਾਬ ਪੱਥਰ ਨਾਲ ਦਿਆਂਗੇ ਓਏ, ਸੁਣ ਲੈ, ਤੇ ਤੇਰੀ ਭਾਸ਼ਾ ਦਾ ਜਵਾਬ ਤੇਰੀ ਭਾਸ਼ਾ ਦੇ ਵਿੱਚ ਹੀ ਦਵਾਂਗੇ। ਇਹ ਲੋਕ ਵੈਰੀ ਨੇ। ਨੌਜਵਾਨਾਂ ਨੂੰ ਬੇਨਤੀ ਹੈ, ਇਹਨਾਂ ਨੂੰ ਇਹਦੀ ਭਾਸ਼ਾ ਸਾਰੇ ਇਕਮੁੱਠ ਹੋ ਕੇ ਜਵਾਬ ਦਿਓ ਤੇ ਲੜਾਈ ਲੜੋ, ਕਿਉਂਕਿ ਬੰਦੀ ਸਿੰਘਾਂ ਨੇ ਕੌਮ ਲਈ ਲੜੇ ਨੇ, ਕੋਈ ਜਾਤੀ ਲੜਾਈ ਨਹੀਂ ਸੀ ਬੰਦੀ ਸਿੰਘਾਂ ਦੀ। ਕੌਮ ਲਈ ਲੜੇ ਨੇ, ਕੌਮ ਦੇ ਦਰਦ ਲਈ ਲੜੇ ਨੇ, ਸਾਡੇ ਬਜ਼ੁਰਗਾਂ ਦੇ ਜਿਨ੍ਹਾਂ ਦੀਆਂ ਝੂਠੇ ਮੁਕਾਬਲੇ ਕੀਤੇ ਉਹਨਾਂ ਲਈ ਲੜੇ ਨੇ, ਤਾਂ ਉਹਨਾਂ ਨੇ ਸੋਧੇ ਲਾਏ, ਤਾਂ ਉਹ 25 25 30 30 32 32 ਸਾਲ ਤੋਂ ਜੇਲ੍ਹਾਂ 'ਚ ਬੰਦ ਨੇ। ਇਹ Ravneet Bittu ਵਰਗਿਆਂ ਨੂੰ ਔਕਾਤ ਦਿਖਾਇਆ ਕਰੋ ਕਿ ਤੇਰੇ ਦਾਦੇ ਨੂੰ ਸਿੱਖ ਕੌਮ ਬੇਅੰਤਾ ਬੁੱਚੜ ਕਹਿੰਦੀ ਆ ਓਏ, ਬੇਅੰਤਾ ਬੁੱਚੜ ਕਹਿੰਦੀ ਆ। ਤੇ ਤੂੰ ਵੀ ਬੇਅੰਤੇ ਬੁੱਚੜ ਤੋਂ ਘੱਟ ਨਹੀਂ, ਤੂੰ ਵੀ ਰਵਨੀਤ ਬੁੱਚੜਾ ਬੁੱਚੜ, ਕਿਉਂਕਿ ਸਿੱਖ ਕੌਮ ਦਾ ਤੈਨੂੰ ਦਰਦ ਨਹੀਂ। ਬਾਰ-ਬਾਰ ਤਾਂ ਹੀ ਤੂੰ ਜ਼ਹਿਰ ਉਗਲਦਾ।
ਤਾਂ ਹੀ ਜ਼ਹਿਰ ਉਗਲਦਾ। ਸੱਪ ਦਾ ਬੱਚਾ ਸੱਪ ਹੀ ਹੈ ਫਿਰ ਤੂੰ ਅਸਲੀਅਤ ਦੇ ਵਿੱਚ। ਸੋ ਇਸ ਲਈ ਤੈਨੂੰ ਤੇਰੀ ਭਾਸ਼ਾ ਜਵਾਬ ਦੇ ਰਹੇ ਹਾਂ ਤੇ ਜੇ ਇੱਕ ਗੱਲ ਬੋਲੇਗਾ, ਚਾਰ ਤੈਨੂੰ ਸੁਣਾਵਾਂਗੇ, ਕਿਉਂਕਿ ਤੁਹਾਡਾ ਜਿਹੜਾ ਖਾਨਦਾਨ ਆ ਉਹ ਸਾਰਾ ਪੰਜਾਬ, ਸਾਰੀ ਸਿੱਖ ਕੌਮ ਜਾਣਦੀ ਹੈ।
ਸੋ ਹੁਣ ਦੇਖਣਾ ਹੋਵੇਗਾ ਕਿ ਜੋ Sarabjit Jhinjer ਦੇ ਵੱਲੋਂ Ravneet Bittu ਤੇ ਟਿੱਪਣੀ ਕੀਤੀ ਗਈ ਹੈ, ਉਸ ਦਾ ਜਵਾਬ Ravneet Bittu ਕਿਸ ਤਰੀਕੇ ਦੇ ਨਾਲ ਦੇਣਗੇ। ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ।